Punjabi industry ਵਿੱਚ ਬਹੁਤ ਘੱਟ ਸਿੰਗਰ ਹਨ ਜਿਨ੍ਹਾਂ ਦੇ ਗੀਤ ਕਈ ਸਾਲਾਂ ਬਾਅਦ ਵੀ ਰਿਪੀਟ ਤੇ ਸੁਣੇ ਜਾਂਦੇ ਹਨ ਤੇ ਉਹਨਾਂ ਚੰਦ ਸਿੰਗਰਾਂ ਵਿੱਚੋਂ ਇੱਕ ਸਿੰਗਰ ਹੈ ਸਿੱਧੂ ਮੂਸੇਵਾਲਾ, ਜਿਸ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਗੀਤਾਂ ਨੂੰ ਲੋਕਾਂ ਵੱਲੋਂ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਤੇ ਸਪੋਰਟ ਮਿਲ ਰਹੀ ਹੈ। ਸਿੱਧੂ ਮੂਸੇਵਾਲਾ ਦਾ ਗੀਤ ਦੋ ਸੌ ਪਚਾਨਵੇਂ, ਜੋ ਕਿ ਤਿੰਨ ਸਾਲ ਪਹਿਲਾਂ ਮੂਸਟੇਪ ਐਲਬਮ ਵਿੱਚ ਰਿਲੀਜ਼ ਕੀਤਾ ਗਿਆ ਸੀ, ਬੀਤੇ ਚੌਵੀ ਘੰਟਿਆਂ ਵਿੱਚ ਇੱਕ ਵਾਰ ਫਿਰ ਟ੍ਰੈਂਡਿੰਗ ਵਿੱਚ ਆ ਗਿਆ ਹੈ ਤੇ ਪਿਛਲੇ ਚੌਵੀ ਘੰਟਿਆਂ ਵਿੱਚ ਇਹ ਗੀਤ ਦੁਨੀਆ ਭਰ ਵਿੱਚ ਸੁਣੇ ਜਾਣ ਵਾਲੇ ਸੌ ਗੀਤਾਂ ਦੀ ਲਿਸਟ ਵਿੱਚ ਨੰਬਰ ਛਿਆਹਠ ਤੇ ਹੈ। ਮਤਲਬ ਕਿ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਇਹ ਗੀਤ ਲੋਕ ਦੁਬਾਰਾ ਦੁਬਾਰਾ ਸੁਣ ਰਹੇ ਹਨ। ਇਸ ਦੇ ਨਾਲ ਹੀ ਫੀਮੇਲ ਸਿੰਗਰ ਰਾਜਾ ਕੁਮਾਰੀ, ਜਿਸ ਦੇ ਨਾਲ ਕਿ ਸਿੱਧੂ ਮੂਸੇਵਾਲਾ ਨੇ ਅਸ ਗੀਤ ਕੀਤਾ ਸੀ, ਉਸ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਅਸ ਗੀਤ ਦਾ ਪੋਸਟਰ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਜ ਤਿੰਨ ਸਾਲ ਹੋ ਗਏ ਇਸ ਗੀਤ ਨੂੰ। ਇਸ ਦੇ ਨਾਲ ਹੀ ਰਜਾ ਕੁਮਾਰੀ ਨੇ ਸਿੱਧੂ ਮੂਸੇਵਾਲਾ ਦਾ ਧੰਨਵਾਦ ਕਰਦੇ ਹੋਏ ਲਿਖਿਆ ਕਿ thank you Sidhu for everything.
ਵੀ ਦੋਗਲੇ ਬਲੱਡਾਂ ਵਿੱਚ ਜੱਟ ਨੇ ਗੈਰਤ ਭਰਤੀ ਸੀ, ਕੱਲੀ ਕੱਲੀ ਗੱਲ ਮੂੰਹੋਂ ਕੱਢੀ ਪੂਰੀ ਕਰਤੀ ਸੀ। ਨਿੱਤ ਨਵੇਂ ਦਿਨ ਰਹਿੰਦਾ ਸੀ ਨਾ ਬਿੱਲ ਬੋਰਡ ਤੇ, ਤਾਂ ਵੀ ਜੱਟ ਮੂਸੇ ਪਿੰਡ ਦੀ ਵਾਹੁੰਦਾ ਧਰਤੀ ਸੀ। ਅਣਖਾਂ ਤੋਂ ਬਿਨਾਂ ਕਿਤੇ ਵੀ ਲਾਏ ਲਾਂਭੇ ਨਹੀਂ ਜਾਂਦੇ, ਸੂਰਮੇ ਤਾਂ ਆਉਂਦੇ ਆ ਪੰਜਾਬ ਸਿਆਂ, ਸਾਡੇ ਤੋਂ ਸਾਂਭੇ ਨਹੀਂ ਜਾਂਦੇ। ਸੂਰਮੇ ਤਾਂ ਆਉਂਦੇ ਆ ਪੰਜਾਬ ਸਿਆਂ, ਸਾਡੇ ਤੋਂ ਸਾਂਭੇ ਨਹੀਂ ਜਾਂਦੇ।